ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਝਗੜੇ ਵਖੇੜੇ ਸ਼ੁਰੂ ਹੋ ਚੁੱਕੇ ਹੈ, ਇੱਥੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਬਿਲਕੁਲ ਹਰੇਕ ਪੱਖ ਤੋਂ, ਹਰੇਕ ਵਿਸ਼ੇ ਤੋਂ, ਹਰੇਕ ਮੁੱਦੇ ਤੋਂ ਫੇਲੀਅਰ ਹੈ। ਜਦੋਂ ਭਗਵੰਤ ਮਾਨ ਨੇ ਸੀਐਮ ਬਣਨ ਤੋਂ ਪਹਿਲਾਂ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ, ਜਿਨ੍ਹਾਂ ਦੀ ਉਹ ਲਹਿਰ ਨੂੰ ਲੈ ਕੇ ਨੌਜਵਾਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਸੀ, ਤੇ ਉਸ ਅਸਥਾਨ ਤੇ ਜਾ ਕੇ ਖਟਕੜ ਕਲਾਂ ਵਿਖੇ ਮਿੱਟੀ ਮੱਥੇ ਨਾਲ ਲਾ ਕੇ ਕਸਮ ਖਾਧੀ ਸੀ, ਤੇ ਉਹ ਬਸੰਤੀ ਪੱਗ ਝਾੜੂ ਪਾਰਟੀ ਨੇ ਹਰੇਕ ਨੇ ਸਿਰ ਤੇ ਬੰਨ੍ਹੀ, ਤੇ ਅੱਜ ਜਿਹੜੇ ਉਹ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਸਭ ਕੁਝ ਮਿੱਟੀ 'ਚ ਮਿਲਾ ਦਿੱਤੇ। ਮੈਂ ਇੱਕ ਬੇਨਤੀ ਕਰਨੀ ਹੈ, ਜੇ 27 ਦੇ ਵਿੱਚ ਭਗਵੰਤ ਮਾਨ ਜਾਂ ਥੋੜ੍ਹੇ ਬਹੁਤੇ ਜਿਹੜੇ ਸਿਆਣੇ ਐਮਐਲਏ ਨੇ, ਉਹ ਚਾਹੁੰਦੇ ਹੈ ਕਿ ਅਸੀਂ ਦੁਬਾਰਾ ਐਮਐਲਏ ਬਣ ਸਕੀਏ, ਤਾਂ ਇਸ ਵਕਤ ਥੋੜ੍ਹਾ ਜਿਹਾ ਗੌਰ ਕਰਨ ਦੀ ਲੋੜ ਹੈ। ਗੌਰ ਇਹ ਕਰਨ ਦੀ ਲੋੜ ਹੈ ਕਿ ਇਸ ਵਕਤ ਅਸਤੀਫਾ ਦੇ ਕੇ ਭਗਵੰਤ ਮਾਨ ਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੀ ਕਮਿਟਮੈਂਟ ਲੋਕਾਂ ਦੇ ਨਾਲ ਕੀਤੀ ਸੀ, ਉਹ ਤੇ 1% ਵੀ ਖਰੇ ਨਹੀਂ ਉਤਰੇ। ਜਿੰਨਾ ਰੌਲਾ ਰੱਟਾ ਤਕਰੀਬਨ 2.75 ਸਾਲ ਦੇ ਵਿੱਚ ਪਿਆ ਹੈ, ਇੰਨਾ ਰੌਲਾ ਰੱਟਾ 73 ਸਾਲਾਂ ਦੇ ਵਿੱਚ ਕਦੇ ਵੀ ਨਹੀਂ ਪਿਆ। ਕੇਜਰੀਵਾਲ ਨੇ ਤਾਂ ਖਹਿੜਾ ਛੁਡਾ ਲਿਆ। ਹੁਣ ਭਗਵੰਤ ਮਾਨ ਨੂੰ ਇਹ ਲੋੜ ਹੈ। ਵੈਸੇ ਐਮਐਲਏ ਤਾਂ 27 ਦੇ ਵਿੱਚ ਇਹਨਾਂ ਦਾ ਕੋਈ ਬਣਨਾ ਨਹੀਂ, ਜਿਹੜੀਆਂ ਕਰਤੂਤਾਂ ਨੇ ਇਹਨਾਂ ਦੀਆਂ। ਔਰ ਜੇ ਕਿਸੇ ਨੇ ਪਿੰਡ ਦਾ ਸਰਪੰਚ ਬਣਨਾ ਜਾਂ ਮੈਂਬਰ ਪੰਚਾਇਤ ਬਣਨਾ, ਤਾਂ ਉਨੀ ਕੁ ਤੁਹਾਡੀ ਜਿਹੜੀ ਕਾਰਗੁਜ਼ਾਰੀ ਹੈ ਉਹ ਵਧੀਆ ਹੋ ਸਕਦੀ ਹੈ ਜੇ ਹੁਣ ਤੋਂ ਹੀ ਕੁਰਸੀਆਂ ਛੱਡ ਕੇ ਪਾਸੇ ਹੋ ਜਾਣ, ਕਿਉਂਕਿ ਜਿਹੜੇ ਲੋਕ ਤੁਹਾਡੇ ਪਿੱਛੇ ਲੱਗੇ ਸੀ, ਉਹਨਾਂ ਲੋਕਾਂ ਨੂੰ ਤੁਹਾਡੀਆਂ ਕਰਤੂਤਾਂ ਦਾ ਚੰਗੀ ਤਰ੍ਹਾਂ ਪਤਾ ਲੱਗ ਚੁੱਕਾ ਹੈ। ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ। ਜਦੋਂ ਤੁਸੀਂ ਪੁਲਿਸ ਦੀ ਗੱਲ ਕਰਦੇ ਹੋ, ਪੁਲਿਸ ਦੇ ਹੱਥ ਬਿਲਕੁਲ ਬੰਨੇ ਹੋਏ ਨੇ, ਕਿਸੇ ਕੋਲੇ ਕੋਈ ਪਾਵਰ ਨਹੀਂ ਕਿਤੇ ਕੋਈ ਕਾਰਵਾਈ ਕਰ ਸਕੇ। ਸ਼ਰੇਆਮ ਘਰਾਂ ਦੇ ਵਿੱਚ ਵੜ ਕੇ ਜਿਹੜੇ ਗੁੰਡਾ ਅਨਸਰ ਨੇ ਗੋਲੀਆਂ ਮਾਰ ਕੇ ਕਤਲ ਕਰ ਰਹੇ ਨੇ। ਸ਼ਰੇਆਮ ਪੁਲਿਸ ਅਫਸਰਾਂ ਦੇ ਨਾਲ ਧੱਕਾ ਮੁੱਕੀ ਹੋ ਰਹੀ ਹੈ। ਸ਼ਰੇਆਮ ਬੈਂਕਾਂ ਦੇ ਵਿੱਚ ਡਕੈਤੀਆਂ ਜਾਂ ਜਿਹੜੇ ਜਿਊਲਰੀ ਦਾ ਕੰਮ ਕਰਦੇ ਨੇ, ਗੋਲਡ ਦਾ, ਉਹਨਾਂ ਦੀਆਂ ਦੁਕਾਨਾਂ ਲੁੱਟੀਆਂ ਜਾ ਰਹੀਆਂ ਨੇ। ਸ਼ਰੇਆਮ ਨਸ਼ਾ ਵਿਕ ਰਿਹਾ। ਤੇ ਜਿਹੜੀ ਵੀ ਕਮਿਟਮੈਂਟ ਭਗਵੰਤ ਮਾਨ ਨੇ ਖਟਕੜ ਕਲਾਂ ਦੀ ਧਰਤੀ ਤੇ ਜਾ ਕੇ ਪੰਜਾਬ ਦੇ ਲੋਕਾਂ ਨਾਲ ਕੀਤੀ ਸੀ, 1% ਵੀ ਉਹਦੇ ਤੇ ਖਰੇ ਨਹੀਂ ਉਤਰੇ। ਇੱਥੋਂ ਤੱਕ ਲੋਕ ਕਹਿ ਰਹੇ ਨੇ ਕਿ ਭਗਵੰਤ ਮਾਨ ਨੇ ਜਿਹੜੀ ਭਗਤ ਸਿੰਘ ਵਾਲੀ ਬਸੰਤੀ ਰੰਗ ਦੀ ਪੱਗ ਬੰਨ੍ਹੀ ਸੀ, ਉਹਨੂੰ ਵੀ ਲਾਜ ਲਾਈ ਹੈ। ਇਹ ਕੋਈ ਦੋ ਰਾਵਾਂ ਨਹੀਂ। ਤੇ ਜਦੋਂ ਦਾ ਹਸਪੀਟਲ ਤੋਂ ਛੁੱਟੀ ਲੈ ਕੇ ਆਇਆ ਤੇ ਆਪਣੇ ਪਿੰਡ ਜਾ ਕੇ ਜਿਹੜਾ ਉਹਦਾ ਭਾਸ਼ਣ ਹੈ, ਤੁਸੀਂ ਸੁਣ ਸਕਦੇ ਹੋ। ਕੋਈ ਉੱਥੇ ਮੁੱਖ ਮੰਤਰੀ ਵਾਲੀ ਗੱਲਬਾਤ ਹੈ ਨਹੀਂ। ਕਹਿੰਦਾ ਮੈਂ ਮੁੱਖ ਮੰਤਰੀ ਬਣ ਕੇ ਨਹੀਂ ਆਇਆ, ਮੈਂ ਤਾਂ ਇਸ ਪਿੰਡ ਦਾ ਜੰਮਪਲ ਆਂ, ਤੁਹਾਡਾ ਬੱਚਾ ਬਣ ਕੇ ਆਇਆ। ਜਾਣੀ ਕਿ ਸਭ ਕੁਝ ਖਤਮ ਹੋ ਚੁੱਕਾ ਹੈ। ਤੇ ਮੈਂ ਇਹ ਗੱਲ ਤਾਂ ਕੀਤੀ ਹੈ ਕਿ ਜਿਹੜੀ ਸਰਦਾਰ ਭਗਤ ਸਿੰਘ ਦੀ ਪੱਗ ਹੈ, ਅਸੀਂ ਸ਼ਹੀਦ ਆਜ਼ਮ ਕਹਿੰਦੇ ਹਾਂ ਉਹਨਾਂ ਨੂੰ, ਉਹਨਾਂ ਦਾ ਜਨਮ ਦਿਨ, ਉਹਨਾਂ ਦਾ ਸ਼ਹੀਦੀ ਦਿਹਾੜਾ ਬੜੇ ਧੂਮ-ਧਾਮ ਦੇ ਨਾਲ ਮਨਾਉਂਦੇ ਹਾਂ। ਤੇ ਉਹਨਾਂ ਦੇ ਹੱਥ ਵਿੱਚ ਬੁੱਕ ਫੜੀ ਹੋਈ ਹੈ, ਕਿਤਾਬ ਫੜੀ ਹੋਈ ਹੈ। ਤੇ ਉਹਦਾ ਭਾਵ ਕੀ ਹੈ ਕਿ ਬਹੁਤ ਸਿਆਣਪ ਦੀ ਲੋੜ ਸੀ, ਅਕਲਮੰਦ ਹੋਣ ਦੀ ਲੋੜ ਸੀ। ਜਿਹੜੀ ਉਹਨਾਂ ਨੇ ਕ੍ਰਾਂਤੀਕਾਰੀ ਦੀ ਗੱਲ ਕੀਤੀ ਜਾਂ ਕ੍ਰਾਂਤੀ ਲੈ ਕੇ ਆਂਦੀ, ਦੇਸ਼ ਨੂੰ ਆਜ਼ਾਦ ਕਰਾਇਆ, ਤੇ ਭਗਤ ਸਿੰਘ ਵਾਲੀ ਇੱਕ ਵੀ ਗੱਲਬਾਤ ਭਗਵੰਤ ਮਾਨ ਦੇ ਵਿੱਚ, ਇਹਨਾਂ ਦੀ ਸਰਕਾਰ ਦੇ ਵਿੱਚ ਹੈ ਨਹੀਂ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਅੱਜ ਮੈਂ 1 ਘੰਟਾ ਜਿਹੜਾ ਪੰਜਾਬ ਦੇ ਵਿੱਚ ਕ੍ਰਾਈਮ ਹੋ ਰਿਹਾ ਹੈ ਪੁਲਿਸ ਦੀਆਂ ਅੱਖਾਂ ਦੇ ਸਾਹਮਣੇ, ਉਹ ਬਿਲਕੁਲ 100% ਸੱਚ ਹੈ। ਲੋਕਾਂ ਨੂੰ ਪਤਾ ਹੈ ਕਿ ਕਿਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਜੇ ਕੋਈ ਪੁਲਿਸ ਅਫਸਰ ਥੋੜ੍ਹੀ ਬਹੁਤੀ ਹਿੰਮਤ ਦਿਖਾਉਂਦਾ ਹੈ ਤਾਂ ਉਹਨੂੰ ਧਮਕੀ ਆਉਂਦੀ ਹੈ ਕਿ ਤੈਨੂੰ ਸਸਪੈਂਡ ਕੀਤਾ ਜਾਊ, ਤੂੰ ਨੌਕਰੀ ਤੋਂ ਹੱਥ ਧੋ ਬੈਠੇਂਗਾ। ਇਹ ਕੌਣ ਕਰਵਾ ਰਿਹਾ? ਇਹਦਾ ਮਤਲਬ ਇਹ ਨਹੀਂ ਕਿ ਇਹ ਵਿਰੋਧੀ ਧਿਰਾਂ ਤੰਜ ਕੱਸਦੀਆਂ ਨੇ, ਇਹ ਸਿਰਫ ਤੁਹਾਡੀਆਂ ਕਰਤੂਤਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਤੇ ਇਹ ਉਹ ਮੈਂ ਸਭ ਕੁਝ ਦੱਸਿਆ। ਹੁਣ ਜਿਹੜੇ ਬੰਦੇ ਬਦਲਾਅ ਬਦਲਾਅ ਕਰਦੇ ਸੀ 3 ਕੁ ਸਾਲ ਪਹਿਲਾਂ, ਉਹ ਆਪ ਪਿੱਟੇ ਜਾਂਦੇ ਆ। ਉਹ ਕਹਿੰਦੇ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਬਦਲਾਅ ਲਿਆ ਕੇ। ਬਸ ਇੱਕ ਗੱਲ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਸਿਖਾਈ ਹੈ। ਉਹ ਕਹਿੰਦਾ ਮੈਂ ਪੰਜਾਬੀ ਮਾਂ ਬੋਲੀ ਦੇ ਨਾਲ ਬੜਾ ਪਿਆਰ ਕਰਦਾ। ਉਹਦੇ ਵਿੱਚੋਂ ਇੱਕ ਸ਼ਬਦ ਸਿਖਾਤਾ, ਉਹ ਕਿਹੜਾ? ਚੰਡੀਗੜ੍ਹ ਕਿੱਦਾਂ ਲਿਖੀਦਾ, ਉਹ ਤੁਸੀਂ ਦੇਖ ਹੀ ਲਿਆ। ਚੰਡੀਗੜ੍ਹ ਕਿੱਦਾਂ ਲਿਖਿਆ? ਚੱਚੇ ਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ, ਗਾਗੇ ਦੇ ਪੈਰ 'ਚ ਹਾਹਾ, ਫਿਰ ਡਾੜੇ ਦੇ ਪੈਰ 'ਚ ਹਾਹਾ। ਜਾਣੀ ਕਿ ਚੰਡੀਗੜ੍ਹ ਵੀ ਉਸ ਬੰਦੇ ਨੂੰ ਲਿਖਣਾ ਨਹੀਂ ਆਇਆ।
ਤੇ ਇਹ ਇੱਕ ਸ਼ਬਦ ਜ਼ਰੂਰ ਜਿਹੜੇ ਬੰਦੇ ਸੂਝਵਾਨ ਸੀ, ਉਹ ਸਮਝ ਗਏ ਕਿ ਕਿੰਨਾ ਕੁ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦਾ ਤੇ ਕਿੰਨੀ ਕੁ ਭਗਵੰਤ ਮਾਨ ਨੇ ਜਿਹੜੀ ਭਗਤ ਸਿੰਘ ਵਾਲੀ ਪੱਗ ਸਿਰ ਤੇ ਸਜਾਈ ਸੀ, ਉਹਦਾ ਕਿੰਨਾ ਕੁ ਮਾਣ, ਕਿੰਨਾ ਕੁ ਉਹਦੀ ਲਾਜ ਰੱਖੀ ਹੈ, ਇਹ ਲੋਕਾਂ ਨੂੰ ਪਤਾ ਲੱਗ ਗਿਆ। ਤੇ ਮੈਂ ਲਾਸਟ ਵਿੱਚ ਇੱਥੇ ਬੇਨਤੀ ਕਰਨੀ ਹੈ, ਤੁਹਾਨੂੰ 27 ਵਿੱਚ ਐਮਐਲਏ ਤਾਂ ਕੋਈ ਬਣਾਉਂਦਾ ਨਹੀਂ। ਜੇ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਕੋਈ ਪਿੰਡ ਦੀ ਮੈਂਬਰੀ ਮਿਲ ਜੇ, ਸਰਪੰਚੀ ਮਿਲ ਜੇ, ਤਾਂ ਤੁਸੀਂ ਆਪਣੀ ਇੱਜ਼ਤ ਬਚਾ ਸਕਦੇ ਹੋ। ਉਹਦੇ ਵਿੱਚ ਇਹੀ ਹੈ ਤੁਹਾਡੇ ਲਈ ਕਿ ਆਪਣੀਆਂ ਕੁਰਸੀਆਂ ਛੱਡ ਕੇ ਪਾਸੇ ਹੋ ਜਾਓ, ਸ਼ਾਇਦ ਇਲੈਕਸ਼ਨ ਦੁਬਾਰਾ ਹੋ ਜੇ, ਕਿਉਂਕਿ ਲੋਕ ਚਾਹੁੰਦੇ ਆ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਝਾੜੂ ਵਾਲੀਆਂ ਜਿਹੜੀਆਂ ਭੇਡਾਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਇੱਕ ਵੀ ਤੁਹਾਡੇ ਵਿੱਚੋਂ ਸਾਹਮਣੇ ਆ ਕੇ ਬੋਲਣ ਨੂੰ ਤਿਆਰ ਨਹੀਂ ਕਿ ਭਗਵੰਤ ਮਾਨ ਦੀ ਕਾਰਗੁਜ਼ਾਰੀ ਕਿੰਨੀ ਕੁ ਵਧੀਆ ਹੈ, ਕਿੰਨੀ ਗਲਤ ਹੈ। ਸਭ ਜੁਮਲੇ ਸੀ ਪਹਿਲਾਂ ਸਾਡੇ ਤੇ ਉਹੀ ਜੁਮਲੇ ਲੋਕਾਂ ਦੇ ਸਾਹਮਣੇ ਵਾਇਰਲ ਹੋ ਰਹੇ ਨੇ। ਕੁਝ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।